ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਸਾਡੇ ਚੈਨਲ ਪੰਜਾਬੀ ਏਜੇ ਟੀਵੀ ਤੇ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਨਾਰੀਅਲ ਦੇ ਨਾਲ ਕੀਤਾ ਜਾਣ ਵਾਲਾ ਇੱਕ ਛੋਟਾ ਜਿਹਾ ਉਪਾਅ ਲੈ ਕੇ ਆਏ ਹਾਂ। ਜੇਕਰ ਤੁਸੀਂ ਇਸ ਉਪਾਅ ਨੂੰ ਵਿਸ਼ਵਾਸ ਦੇ ਨਾਲ ਤੇ ਦੱਸੇ ਤਰੀਕੇ ਦੇ ਅਨੁਸਾਰ ਕਰ ਲੈਂਦੇ ਹੋ ਤਾਂ ਇਸ ਉਪਾਅ ਦਾ ਤੁਹਾਨੂੰ ਰਿਜ਼ਲਟ ਚੌਵੀ ਘੰਟਿਆਂ ਦੇ ਵਿੱਚ ਮਿਲਣਾ ਸ਼ੁਰੂ ਹੋ ਜਾਵੇਗਾ। ਇਹ ਉਪਾਅ ਉਹਨਾਂ ਲੋਕਾਂ ਦੇ ਲਈ ਏ ਜਿਹੜੇ ਆਪਣੀ ਜ਼ਿੰਦਗੀ ਦੇ ਵਿੱਚ ਗਰੀਬੀ ਤੋਂ ਬਹੁਤ ਜ਼ਿਆਦਾ ਪਰੇਸ਼ਾਨ ਨੇ ਤੇ ਜਾਂ ਫਿਰ ਜਿਨ੍ਹਾਂ ਦਾ ਚੱਲਦਾ ਚੱਲਦਾ ਕਾਰੋਬਾਰ ਰੁਕ ਜਾਂਦਾ ਏ ਤੇ ਜਾਂ ਫਿਰ ਜਿਨ੍ਹਾਂ ਨੂੰ ਬਹੁਤ ਸਾਰੇ ਲੋਕ ਤੰਗ ਪਰੇਸ਼ਾਨ ਕਰ ਰਹੇ ਨੇ ਕਿਸੇ ਨਾ ਕਿਸੇ ਵਜ੍ਹਾ ਦੇ ਕਰਕੇ। ਕਹਿਣ ਦਾ ਭਾਵ ਇਹੀ ਹੈ ਸਾਧ ਸੰਗਤ ਜੀ ਕਿ ਜੇਕਰ ਅਸੀਂ ਥੋੜ੍ਹਾ ਜਿਹਾ ਆਪਣੀ ਜ਼ਿੰਦਗੀ ਦੇ ਵਿੱਚ ਕਿਸੇ ਚੀਜ਼ ਨੂੰ ਹਾਸਲ ਕਰ ਲੈਂਦੇ ਹਾਂ ਤੇ ਕੁਝ ਸਾਡੇ ਦੁਸ਼ਮਣ ਬਣ ਜਾਂਦੇ ਨੇ ਜੋ ਸਾਡੀ ਸਫਲਤਾ ਨੂੰ ਦੇਖ ਕੇ ਸਹਾਰਦੇ ਨਹੀਂ, ਜਿਸ ਕਰਕੇ ਉਹ ਸਾਡੀ ਜ਼ਿੰਦਗੀ ਦੇ ਵਿੱਚ ਕੋਈ ਨਾ ਕੋਈ ਸਾਨੂੰ ਤੰਗ ਪਰੇਸ਼ਾਨ ਕਰਨ ਦੀਆਂ ਆਪਣੇ ਮਨ ਦੇ ਵਿੱਚ ਇੱਛਾਵਾਂ ਧਾਰਦੇ ਰਹਿੰਦੇ ਨੇ, ਜਿਸ ਦੇ ਨਾਲ ਸਾਨੂੰ ਕਿਸੇ ਨਾ ਕਿਸੇ ਤਰ੍ਹਾਂ ਦਾ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਰਹਿੰਦੇ ਨੇ। ਤੇ ਜਾਂ ਫਿਰ ਜਿਹੜੇ ਲੋਕਾਂ ਦਾ ਪਹਿਲਾਂ ਤਾਂ ਜ਼ਿੰਦਗੀ ਬਹੁਤ ਵਧੀਆ ਹੁੰਦੀ ਏ, ਘਰ ਦੇ ਹਾਲਾਤ ਵੀ ਬਹੁਤ ਵਧੀਆ ਹੁੰਦੇ ਨੇ ਤੇ ਉਹਨਾਂ ਦੇ ਕੋਲ ਕਦੇ ਵੀ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਹੁੰਦੀ, ਪਰ ਹੌਲੀ-ਹੌਲੀ ਕਰਕੇ ਉਹਨਾਂ ਦੀ ਜ਼ਿੰਦਗੀ ਦੇ ਵਿੱਚੋਂ ਸਾਰੀਆਂ ਚੀਜ਼ਾਂ ਖਤਮ ਹੋ ਜਾਂਦੀਆਂ ਨੇ ਤੇ ਉਹਨਾਂ ਨੂੰ ਆਰਥਿਕ ਸਮੱਸਿਆ ਦਾ ਵੀ ਸਾਹਮਣਾ ਕਰਨਾ ਪੈਂਦਾ ਹੈ। ਤੇ ਜਾਂ ਫਿਰ ਸਾਧ ਸੰਗਤ ਜੀ, ਤੁਹਾਡੇ ਘਰ ਦੇ ਵਿੱਚ ਬਹੁਤ ਜ਼ਿਆਦਾ ਲੜਾਈ ਝਗੜਾ ਵੱਧ ਚੁੱਕਿਆ ਹੈ, ਜਿਸ ਦੇ ਕਰਕੇ ਤੁਹਾਨੂੰ ਧਨ ਦੇ ਸੰਬੰਧੀ ਮੁਸ਼ਕਲ ਦਾ ਸਾਹਮਣਾ ਵੀ ਕਰਨਾ ਪੈਂਦਾ ਹੈ। ਤੁਹਾਡੀ ਜ਼ਿੰਦਗੀ ਦੇ ਵਿੱਚ ਕਰਜ਼ੇ ਵਰਗੀਆਂ ਸਮੱਸਿਆਵਾਂ ਵੱਧਦੀਆਂ ਜਾ ਰਹੀਆਂ ਨੇ ਜਾਂ ਫਿਰ ਤੁਹਾਡੇ ਘਰ ਦੇ ਵਿੱਚ ਹਰ ਨਵੀਂ ਦੁਰਘਟਨਾ ਘਟਦੀ ਜਾਂਦੀ ਹੈ, ਜਿਵੇਂ ਤੁਹਾਡੇ ਨਾਲ ਕੋਈ ਨਾ ਕੋਈ ਅਚਾਨਕ ਹੀ ਹਾਦਸਾ ਹੋ ਜਾਣਾ ਜਾਂ ਤੁਹਾਡੇ ਘਰ ਦੇ ਵਿੱਚ ਪਰਿਵਾਰਿਕ ਮੈਂਬਰ ਦੇ ਨਾਲ ਕੋਈ ਘਟਨਾਵਾਂ ਵਾਪਰਦੀਆਂ ਨੇਗੀਆਂ, ਅਚਾਨਕ ਹੀ ਤੁਹਾਡੇ ਨਾਲ ਇਸ ਤਰ੍ਹਾਂ ਹੁੰਦਾ ਏ, ਤਾਂ ਤੁਸੀਂ ਇਸ ਉਪਾਅ ਨੂੰ ਜ਼ਰੂਰ ਕਰਿਓ। ਇਸ ਉਪਾਅ ਨੂੰ ਕਰਨ ਦੇ ਨਾਲ ਤੁਹਾਡੀਆਂ ਇਹ ਸਾਰੀਆਂ ਮੁਸ਼ਕਲਾਂ ਦੂਰ ਹੋ ਜਾਣਗੀਆਂ। ਇਸ ਉਪਾਅ ਨੂੰ ਕਦੋਂ, ਕਿਵੇਂ ਤੇ ਕਿਸ ਤਰੀਕੇ ਦੇ ਨਾਲ ਕਰਨਾ ਹੈ, ਇਹ ਸਾਧ ਸੰਗਤ ਜੀ ਅਸੀਂ ਸਾਰੀ ਜਾਣਕਾਰੀ ਤੁਹਾਡੇ ਨਾਲ ਵੀਡੀਓ ਦੇ ਵਿੱਚ ਸਾਂਝੀ ਕਰਾਂਗੇ। ਵੀਡੀਓ ਨੂੰ ਐਂਡ ਦੇ ਤੱਕ ਜ਼ਰੂਰ ਦੇਖਿਓ ਕਿਉਂਕਿ ਇਹ ਵੀਡੀਓ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਫਾਇਦੇ ਵਾਲੀ ਹੈ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਵੱਧ ਤੋਂ ਵੱਧ ਕਰਿਆ ਕਰੋ ਤੇ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ।
ਸਾਧ ਸੰਗਤ ਜੀ, ਤੁਹਾਡੇ ਘਰ ਦੇ ਵਿੱਚ ਜਿਵੇਂ ਕਿਸੇ ਨੂੰ ਕੋਈ ਨਾ ਕੋਈ ਵੱਡੀ ਚੋਟ ਲੱਗ ਜਾਣਾ ਜਾਂ ਕਿਸੇ ਨੂੰ ਕੋਈ ਨਾ ਕੋਈ ਨਾਮੁਰਾਦ ਬਿਮਾਰੀ ਹੋ ਜਾਣੀ, ਇਸ ਤਰ੍ਹਾਂ ਦੇ ਜਦੋਂ ਤੁਹਾਡੇ ਘਰ ਦੇ ਵਿੱਚ ਸੰਕਟ ਆਉਣੇ ਸ਼ੁਰੂ ਹੋ ਜਾਂਦੇ ਨੇ ਜਾਂ ਫਿਰ ਤੁਹਾਡੇ ਘਰ ਦੇ ਉੱਪਰ ਕਿਸੇ ਦਾ ਕੁਝ ਕੀਤਾ ਕਰਾਇਆ ਹੈ, ਤਾਂ ਤੁਸੀਂ ਇੱਕ ਨਾਰੀਅਲ ਨੂੰ ਮਿੱਟੀ ਦੇ ਵਿੱਚ ਇਸ ਜਗ੍ਹਾ ਤੇ ਦਬਾ ਕੇ ਇਹ ਇੱਕ ਛੋਟਾ ਜਿਹਾ ਉਪਾਅ ਤੁਸੀਂ ਕਰਨਾ ਹੈ ਤੇ ਤੁਸੀਂ ਆਪਣੀ ਜ਼ਿੰਦਗੀ ਦੀਆਂ ਵੱਡੀਆਂ ਵੱਡੀਆਂ ਸਮੱਸਿਆਵਾਂ ਦਾ ਹੱਲ ਇਸ ਉਪਾਅ ਨੂੰ ਕਰਨ ਦੇ ਨਾਲ ਹੀ ਕਰ ਸਕਦੇ ਹੋ। ਇਹ ਉਪਾਅ ਕਰਨ ਤੋਂ ਬਾਅਦ ਦੇ ਵਿੱਚ ਸਾਧ ਸੰਗਤ ਜੀ, ਭਾਵੇਂ ਕਿੰਨੇ ਵੀ ਤੁਹਾਡੇ ਲੋਕ ਦੁਸ਼ਮਣ ਕਿਉਂ ਨਾ ਹੋਣ, ਜੋ ਤੁਹਾਡੀ ਜ਼ਿੰਦਗੀ ਨੂੰ ਬਰਬਾਦ ਕਰਨਾ ਚਾਹੁੰਦੇ ਹੋਣ ਜਾਂ ਤੁਹਾਨੂੰ ਕਿਸੇ ਵੀ ਤਰ੍ਹਾਂ ਦਾ ਨੁਕਸਾਨ ਪਹੁੰਚਾਉਣਾ ਚਾਹੁੰਦੇ ਨੇ, ਪਰ ਜਦੋਂ ਤੁਸੀਂ ਇਸ ਉਪਾਅ ਨੂੰ ਕਰ ਲਓਗੇ ਤੇ ਤੁਹਾਡਾ ਕੋਈ ਚਾਹ ਕੇ ਵੀ ਵਾਲ ਵਿੰਗਾ ਨਹੀਂ ਕਰ ਸਕਦਾ। ਜੇਕਰ ਉਹ ਤੁਹਾਡੇ ਤੇ ਕੁਝ ਬੁਰਾ ਕਰ ਵੀ ਰਿਹਾ ਹੈ ਤਾਂ ਉਸ ਦਾ ਅਸਰ ਤੁਹਾਡੇ ਉੱਪਰ ਬਿਲਕੁਲ ਵੀ ਨਹੀਂ ਹੋਵੇਗਾ। ਜਦੋਂ ਤੁਸੀਂ ਇਸ ਉਪਾਅ ਨੂੰ ਕਰ ਲਓਗੇ ਤਾਂ ਤੁਹਾਡੇ ਉੱਪਰ ਕੀਤਾ ਕਰਾਇਆ ਉਸ ਸਮੇਂ ਹੀ ਖਤਮ ਹੋ ਜਾਵੇਗਾ। ਭਾਵੇਂ ਉਹ ਲੱਖ ਸੋਚ ਲੈਣ ਤੁਹਾਡਾ ਬੁਰਾ, ਪਰ ਤੁਹਾਡੇ ਨਾਲ ਕਦੇ ਵੀ ਬੁਰਾ ਨਹੀਂ ਹੋਵੇਗਾ। ਉਪਾਅ ਕਰਨ ਤੋਂ ਪਹਿਲਾਂ ਸਾਧ ਸੰਗਤ ਜੀ, ਤੁਸੀਂ ਚੰਗੀ ਤਰ੍ਹਾਂ ਸੁਣ ਕੇ ਸਮਝ ਕੇ ਕਿ ਇਸ ਨੂੰ ਕਰਨਾ ਕਿਸ ਤਰੀਕੇ ਆ, ਕਿਵੇਂ ਕਰਨਾ ਹੈ, ਫਿਰ ਕਰੋਗੇ ਤਾਂ ਤੁਹਾਨੂੰ ਇਹ ਉਪਾਅ ਇੱਕ ਸੌ ਵੀਹ ਪਰਸੈਂਟ ਰਿਜ਼ਲਟ ਦੇਵੇਗਾ। ਤੇ ਜਦੋਂ ਤੁਸੀਂ ਇਸ ਉਪਾਅ ਨੂੰ ਕਰੋਗੇ ਨਾ, ਤੁਸੀਂ ਆਪਣੇ ਮਨ ਦੇ ਵਿੱਚ ਇਸ ਤਰ੍ਹਾਂ ਦਾ ਖਿਆਲ ਨਹੀਂ ਲੈ ਕੇ ਆਉਣਾ ਕਿ ਇਹ ਉਪਾਅ ਪਤਾ ਨਹੀਂ ਤੁਹਾਡੇ ਤੇ ਅਸਰ ਕਰੇਗਾ ਜਾਂ ਨਾ ਕਰੇਗਾ, ਇਸ ਉਪਾਅ ਕਰਨ ਦੇ ਨਾਲ ਤੁਹਾਨੂੰ ਕੋਈ ਫਾਇਦਾ ਹੋਵੇਗਾ ਜਾਂ ਨਾ ਹੋਵੇਗਾ। ਕਿਉਂਕਿ ਜਦੋਂ ਵੀ ਅਸੀਂ ਆਪਣੇ ਘਰ ਦੇ ਵਿੱਚ ਜਿਹੜੇ ਵੀ ਪਰਮਾਤਮਾ ਨੂੰ ਤੁਸੀਂ ਮੰਨਦੇ ਹੋ, ਉਹਨਾਂ ਦਾ ਪਾਠ ਪੂਜਾ ਕਰਦੇ ਹੋ, ਅਰਦਾਸ ਬੇਨਤੀ ਕਰਦੇ ਹੋ ਉਹਨਾਂ ਦੇ ਅੱਗੇ, ਤੇ ਆਪਾਂ ਆਪਣੇ ਸੱਚੇ ਮਨ ਤੇ ਸ਼ਰਧਾ ਭਾਵਨਾ ਦੇ ਨਾਲ ਕਰਦੇ ਹਾਂ। ਦੇਖਿਆ ਤਾਂ ਸਾਧ ਸੰਗਤ ਜੀ, ਅਸੀਂ ਕਦੇ ਪਰਮਾਤਮਾ ਨੂੰ ਵੀ ਨਹੀਂ ਹੈ, ਪਰ ਅਸੀਂ ਉਹਨਾਂ ਨੂੰ ਮਹਿਸੂਸ ਤਾਂ ਕਰਦੇ ਹੀ ਹਾਂ। ਆਪਾਂ ਨੂੰ ਇਹ ਆਸ ਤੇ ਉਮੀਦ ਜ਼ਰੂਰ ਹੁੰਦੀ ਹੈ, ਕਿਉਂਕਿ ਆਪਣਾ ਵਿਸ਼ਵਾਸ ਹੁੰਦਾ ਹੈ ਕਿ ਪਰਮਾਤਮਾ ਸਾਡੀ ਇਹ ਅਰਦਾਸ ਬੇਨਤੀ ਜ਼ਰੂਰ ਪੂਰੀ ਕਰਨਗੇ। ਤੇ ਇਸੇ ਵਿਸ਼ਵਾਸ ਦੇ ਨਾਲ ਹੀ ਅਸੀਂ ਇਸ ਉਪਾਅ ਨੂੰ ਕਰਨਾ ਹੈ ਕਿ ਇਸ ਉਪਾਅ ਨੂੰ ਅਸੀਂ ਕਰ ਰਹੇ ਹਾਂ ਤੇ ਇਸ ਦਾ ਸਾਨੂੰ ਫਾਇਦਾ ਵੀ ਜ਼ਰੂਰ ਮਿਲੇਗਾ। ਕਿਉਂਕਿ ਸਾਧ ਸੰਗਤ ਜੀ, ਅਕਸਰ ਹੀ ਆਪਾਂ ਦੇਖਦੇ ਹਾਂ ਕਿ ਜਦੋਂ ਕੋਈ ਵੀ ਭੈਣ ਭਰਾ ਉਪਾਅ ਕਰਦਾ ਹੈ ਤੇ ਉਹਦਾ ਮਨ ਇਹ ਦੋ ਚਿੱਤਾ ਹੁੰਦਾ ਹੈ, ਉਹਨੂੰ ਹੁੰਦਾ ਹੈ ਕਿ ਪਤਾ ਨਹੀਂ ਇਹ ਉਪਾਅ ਮੇਰੇ ਤੇ ਕੋਈ ਅਸਰ ਕਰੇਗਾ ਜਾਂ ਨਾ ਕਰੇਗਾ। ਸਭ ਤੋਂ ਵੱਡੀ ਗੱਲ ਵਿਸ਼ਵਾਸ ਦੀ ਹੁੰਦੀ ਹੈ। ਜੇਕਰ ਅਸੀਂ ਵਿਸ਼ਵਾਸ ਦੇ ਨਾਲ ਕਰਦੇ ਹਾਂ ਤਾਂ ਸਾਨੂੰ ਇਸ ਦਾ ਰਿਜ਼ਲਟ ਵੀ ਜ਼ਰੂਰ ਮਿਲਦਾ ਹੈ। ਤੇ ਅੱਜ ਦਾ ਜੋ ਅਸੀਂ ਉਪਾਅ ਕਰਨਾ ਹੈ ਉਹ ਨਾਰੀਅਲ ਦੇ ਨਾਲ ਕਰਨਾ ਹੈ। ਤੇ ਨਾਰੀਅਲ ਕੋਈ ਆਮ ਜਿਹੀ ਚੀਜ਼ ਨਹੀਂ ਹੁੰਦੀ। ਨਾਰੀਅਲ ਉਪਾਅ ਕਰਨ ਦੇ ਲਈ ਸਾਨੂੰ ਕਿਹੜਾ ਚਾਹੀਦਾ ਹੈ? ਤਾਂ ਸਾਧ ਸੰਗਤ ਜੀ, ਨਾਰੀਅਲ ਦੋ ਤਰ੍ਹਾਂ ਦੇ ਆਉਂਦੇ ਨੇ। ਇੱਕ ਤਾਂ ਪਾਣੀ ਵਾਲਾ ਨਾਰੀਅਲ ਹੁੰਦਾ ਜਿਸ ਨੂੰ ਸਾਰੇ ਲੋਕ ਨਾਰੀਅਲ ਹੀ ਬੋਲਦੇ ਨੇ, ਤੇ ਇੱਕ ਸੁੱਕਾ ਹੁੰਦਾ, ਕਈ ਲੋਕ ਉਸ ਨੂੰ ਨਾਰੀਅਲ ਬੋਲਦੇ ਨੇ ਤੇ ਕਈ ਲੋਕ ਉਸ ਨੂੰ ਗੋਲਾ ਬੋਲਦੇ ਨੇ, ਗੋਲਾ।
ਤੇ ਇਸ ਉਪਾਅ ਨੂੰ ਕਰਨ ਦੇ ਲਈ ਸਾਧ ਸੰਗਤ ਜੀ ਤੁਸੀਂ ਸੁੱਕਾ ਗੋਲਾ ਲੈਣਾ, ਕਹਿਣ ਦਾ ਭਾਵ ਕਿ ਸੁੱਕਾ ਨਾਰੀਅਲ ਲੈਣਾ ਹੈ। ਤੇ ਇਸ ਉਪਾਅ ਨੂੰ ਸਾਧ ਸੰਗਤ ਜੀ ਕਰਨਾ ਕਿਹੜੇ ਸਮੇਂ ਅਤੇ ਕਿਹੜੇ ਦਿਨ ਕਰਨਾ ਹੈ? ਤੁਸੀਂ ਇਸ ਉਪਾਅ ਨੂੰ ਕਿਸੇ ਵੀ ਦਿਨ ਕਰ ਸਕਦੇ ਹੋ, ਇਸ ਵਿੱਚ ਦਿਨ ਵਾਰ ਦੀ ਕੋਈ ਬੰਦਿਸ਼ ਨਹੀਂ ਹੈ। ਤੇ ਇਸ ਉਪਾਅ ਨੂੰ ਤੁਸੀਂ ਸੂਰਜ ਛਿਪਣ ਤੋਂ ਪਹਿਲੋਂ ਪਹਿਲੋਂ ਕਰਨਾ ਹੈ। ਜੇਕਰ ਤੁਸੀਂ ਇਸ ਉਪਾਅ ਨੂੰ ਸੂਰਜ ਚੜ੍ਹਨ ਤੋਂ ਪਹਿਲੋਂ ਕਰਦੇ ਹੋ ਤਾਂ ਬਹੁਤ ਹੀ ਜ਼ਿਆਦਾ ਸ਼ੁਭ ਮੰਨਿਆ ਜਾਂਦਾ ਹੈ, ਪਰ ਜੇਕਰ ਤੁਸੀਂ ਸੂਰਜ ਢਲਣ ਤੋਂ ਪਹਿਲਾਂ ਵੀ ਕਰਦੇ ਹੋ ਤਾਂ ਵੀ ਇਸ ਉਪਾਅ ਦਾ ਰਿਜ਼ਲਟ ਬਹੁਤ ਵਧੀਆ ਮਿਲਦਾ ਹੈ। ਜੇਕਰ ਤੁਸੀਂ ਇਹ ਸੁੱਕੇ ਨਾਰੀਅਲ ਦਾ ਉਪਾਅ ਕਰ ਲੈਂਦੇ ਹੋ ਤਾਂ ਸਾਧ ਸੰਗਤ ਜੀ ਕਈ ਵਾਰ ਕੀ ਹੁੰਦਾ ਹੈ ਕਿ ਸਾਡੇ ਗ੍ਰਹਿ ਦੋਸ਼ ਹੁੰਦੇ ਨੇ ਜਿਹੜੇ, ਉਹਨਾਂ ਦੇ ਕਰਕੇ ਸਾਨੂੰ ਕਈ ਤਰ੍ਹਾਂ ਦੀਆਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਜਾਂ ਸਾਡੇ ਘਰ ਦੇ ਵਿੱਚ ਕੋਈ ਵਾਸਤੂ ਦੋਸ਼ ਹੋ ਜਾਂਦਾ ਹੈ ਤਾਂ ਉਹ ਵੀ ਤੁਹਾਡੇ ਘਰ ਤੋਂ ਦੂਰ ਹੋ ਜਾਵੇਗਾ। ਜੇਕਰ ਗੱਲ ਕਰੀਏ ਸਾਧ ਸੰਗਤ ਜੀ ਕਿ ਜਿਨ੍ਹਾਂ ਦੇ ਘਰ ਦੇ ਵਿੱਚ ਗ੍ਰਹਿ ਦੋਸ਼ ਜਾਂ ਵਾਸਤੂ ਦੋਸ਼ ਹੋਵੇ ਤੇ ਉਹਨਾਂ ਦੇ ਘਰ ਦੇ ਵਿੱਚ ਪਹਿਲੀ ਤਾਂ ਗੱਲ ਪੈਸਾ ਆਉਂਦਾ ਹੀ ਨਹੀਂ। ਜੇਕਰ ਆਉਂਦਾ ਹੈ ਤਾਂ ਉਹ ਸਹੀ ਜਗ੍ਹਾ ਤੇ ਨਹੀਂ ਲੱਗਦਾ, ਕਿਉਂਕਿ ਉਹਨਾਂ ਦੇ ਘਰ ਦੀ ਬਰਬਾਦੀ ਹੋਣੀ ਸ਼ੁਰੂ ਹੋ ਜਾਂਦੀ ਹੈ। ਕਿਉਂਕਿ ਜਿਹੜਾ ਪੈਸਾ ਸਾਡੇ ਘਰ ਵਿੱਚ ਆਉਂਦਾ ਵੀ ਏ ਉਹ ਦੁਰਘਟਨਾਵਾਂ ਤੇ ਜਾਂ ਫਿਰ ਬਿਮਾਰੀਆਂ ਤੇ ਹੀ ਲੱਗ ਕੇ ਸਾਰਾ ਖਤਮ ਹੋ ਜਾਂਦਾ ਹੈ। ਤੇ ਇਸ ਉਪਾਅ ਨੂੰ ਕਰਨ ਦੇ ਲਈ ਸਾਧ ਸੰਗਤ ਜੀ ਤੁਸੀਂ ਇੱਕ ਸੁੱਕਾ ਨਾਰੀਅਲ ਲੈ ਕੇ ਆਉਣਾ ਹੈ ਪਾਣੀ ਤੋਂ ਬਿਨਾਂ ਵਾਲਾ, ਤੇ ਲਿਆ ਕੇ ਉਸ ਨੂੰ ਤੁਸੀਂ ਥੋੜ੍ਹਾ ਜਿਹਾ ਉੱਪਰੋਂ ਕੱਟ ਦੇਣਾ ਹੈ। ਤੇ ਜੇਕਰ ਤੁਹਾਡੇ ਘਰ ਦੇ ਵਿੱਚ ਬੂਰਾ ਸ਼ੱਕਰ ਹੈਗੀ ਏ ਤਾਂ ਤੁਸੀਂ ਉਸ ਦਾ ਇਸਤੇਮਾਲ ਵੀ ਕਰ ਸਕਦੇ ਹੋ। ਜੇਕਰ ਤੁਹਾਡੇ ਘਰ ਦੇ ਵਿੱਚ ਸ਼ੱਕਰ ਜਾਂ ਫਿਰ ਬੂਰਾ ਨਹੀਂ ਹੈਗੀ ਪੀਸੀ ਹੋਈ ਤਾਂ ਤੁਸੀਂ ਲਿਆ ਵੀ ਸਕਦੇ ਹੋ। ਤੇ ਤੁਸੀਂ ਉਸ ਨਾਰੀਅਲ ਨੂੰ ਓਨਾ ਕੁ ਹੀ ਕੱਟਣਾ ਹੈ ਕਿ ਉਹਦੇ ਵਿੱਚ ਅਸੀਂ ਬੂਰਾ ਜਾਂ ਸ਼ੱਕਰ ਪਾ ਕੇ ਉਸ ਨੂੰ ਭਰਨਾ ਹੈ। ਤੇ ਇਸੇ ਤਰ੍ਹਾਂ ਥੋੜ੍ਹਾ ਜਿਹਾ ਉੱਪਰੋਂ ਕੱਟ ਕੇ ਉਸ ਨੂੰ ਸ਼ੱਕਰ ਦੇ ਨਾਲ ਭਰ ਦੇਣਾ ਹੈ। ਤੇ ਭਰਨ ਤੋਂ ਬਾਅਦ ਦੇ ਵਿੱਚ ਸਾਧ ਸੰਗਤ ਜੀ ਤੁਸੀਂ ਨਾਰੀਅਲ ਨੂੰ ਹੱਥ ਦੇ ਵਿੱਚ ਫੜ ਕੇ ਤੁਸੀਂ ਭਗਵਾਨ ਗਣੇਸ਼ ਦਾ ਧਿਆਨ ਧਰ ਕੇ ਆਪਣੇ ਮਨ ਦੇ ਵਿੱਚ ਹੱਥ ਦੇ ਵਿੱਚ ਫੜ ਕੇ ਤੁਸੀਂ ਭਗਵਾਨ ਗਣੇਸ਼ ਨੂੰ ਯਾਦ ਕਰਕੇ ਤੁਸੀਂ ਇਹੀ ਆਪਣੀ ਪ੍ਰਾਰਥਨਾ ਕਰਨੀ ਹੈ ਕਿ ਜਿੰਨੇ ਵੀ ਤੁਹਾਡੀ ਜ਼ਿੰਦਗੀ ਦੇ ਵਿੱਚ ਸੰਕਟ ਨੇ, ਗ੍ਰਹਿ ਦੋਸ਼ ਨੇ, ਵਾਸਤੂ ਦੋਸ਼ ਨੇ, ਤੁਹਾਡੇ ਘਰ ਦੇ ਵਿੱਚ ਤੁਹਾਡੀਆਂ ਜੋ ਮੁਸ਼ਕਲਾਂ ਦਾ ਕਾਰਨ ਬਣ ਰਹੇ ਨੇ ਵੀ ਉਹ ਸਾਰੀਆਂ ਪ੍ਰੋਬਲਮ ਮੁਸ਼ਕਲਾਂ ਤੁਹਾਡੀਆਂ ਦੂਰ ਹੋ ਜਾਣ। ਇਸ ਤਰ੍ਹਾਂ ਆਪਣੀ ਅਰਦਾਸ ਬੇਨਤੀ ਕਰਨ ਤੋਂ ਬਾਅਦ ਦੇ ਵਿੱਚ ਸਾਧ ਸੰਗਤ ਜੀ ਤੁਸੀਂ ਜੋ ਨਾਰੀਅਲ ਸੁੱਕਾ ਲਿਆ ਸੀ, ਸ਼ੱਕਰ ਦੇ ਨਾਲ ਭਰਿਆ ਸੀ, ਉਸ ਨੂੰ ਆਪਣੇ ਘਰ ਤੋਂ ਤੁਸੀਂ ਬਾਹਰ ਆਸ-ਪਾਸ ਲਿਜਾ ਕੇ ਜਿੱਥੇ ਕੋਈ ਇਸ ਤਰ੍ਹਾਂ ਦਾ ਦਰਖਤ ਹੋਵੇ, ਉਸ ਦੇ ਨੀਚੇ ਕੱਚੀ ਮਿੱਟੀ ਹੋਵੇ ਤਾਂ ਉਹ ਕੱਚੀ ਮਿੱਟੀ ਦੇ ਵਿੱਚ ਇਸ ਨਾਰੀਅਲ ਨੂੰ ਤੁਸੀਂ ਦਬਾ ਦੇਣਾ ਹੈ। ਤੇ ਤੁਸੀਂ ਆਪਣੇ ਘਰ ਤੋਂ ਜਾਂਦੇ ਸਮੇਂ ਹੀ ਕੋਈ ਨਾਲ ਚੀਜ਼ ਲੈ ਕੇ ਜਾਇਓ ਜਿਸ ਦੇ ਨਾਲ ਤੁਸੀਂ ਕੋਈ ਉੱਥੇ ਥੋੜ੍ਹਾ ਜਿਹਾ ਟੋਆ ਪੁੱਟ ਸਕਦੇ ਹੋਵੋ ਜਿਸ ਦੇ ਵਿੱਚ ਤੁਸੀਂ ਇਸ ਨਾਰੀਅਲ ਨੂੰ ਦਬਾ ਕੇ ਆਉਣਾ ਹੈ।
ਕਿਉਂਕਿ ਤੁਸੀਂ ਥੋੜ੍ਹੀ ਬਹੁਤ ਮਿੱਟੀ ਨੂੰ ਨਹੀਂ ਪੱਟਣਾ ਕਿ ਨਾਰੀਅਲ ਉੱਪਰ ਨੂੰ ਹੀ ਰਹਿ ਜਾਵੇ, ਇਸ ਨੂੰ ਤੁਸੀਂ ਚੰਗੀ ਤਰ੍ਹਾਂ ਦਬਾ ਕੇ ਆਉਣਾ। ਇਸ ਕਰਕੇ ਆਪਣੇ ਘਰ ਤੋਂ ਤੁਸੀਂ ਕੋਈ ਚੀਜ਼ ਨੂੰ ਲਿਜਾ ਸਕਦੇ ਹੋ ਜਿਸ ਦੇ ਨਾਲ ਮਿੱਟੀ ਨੂੰ ਤੁਸੀਂ ਆਸਾਨੀ ਦੇ ਨਾਲ ਪੁੱਟ ਸਕਦੇ ਹੋਵੋ। ਤੇ ਜਦੋਂ ਤੁਸੀਂ ਇਸ ਨਾਰੀਅਲ ਨੂੰ ਦਬਾਓਗੇ ਤੇ ਜਿਹੜੀ ਤੁਸੀਂ ਸ਼ੱਕਰ ਪਾਈ ਸੀ ਨਾ ਜਿਹੜੀ ਸਾਈਡ ਤੋਂ, ਉਹ ਉਹ ਹਿੱਸਾ ਤੁਸੀਂ ਨਾਰੀਅਲ ਦਾ ਉੱਪਰ ਵੱਲ ਨੂੰ ਰੱਖਣਾ ਤਾਂ ਜੋ ਕਿ ਕੀੜੀਆਂ ਇਸ ਨੂੰ ਆਸਾਨੀ ਦੇ ਨਾਲ ਖਾ ਸਕਣ। ਤੇ ਜਦੋਂ ਸਾਧ ਸੰਗਤ ਜੀ ਤੁਸੀਂ ਇਸ ਮਿੱਟੀ ਦੇ ਵਿੱਚ ਨਾਰੀਅਲ ਨੂੰ ਦਬਾਓਗੇ ਤਾਂ ਤੁਸੀਂ ਥੋੜ੍ਹਾ ਜਿਹਾ ਇਸ ਦਾ ਭਾਗ ਉੱਪਰ ਨੂੰ ਖੁੱਲ੍ਹਾ ਛੱਡ ਦਿਓ ਜੇ, ਉਸ ਨੂੰ ਪੂਰਾ ਨਹੀਂ ਦਬਾਉਣਾ। ਸਾਰੇ ਨਾਰੀਅਲ ਨੂੰ ਤਾਂ ਤੁਸੀਂ ਢੱਕ ਦੇਣਾ, ਬਸ ਥੋੜ੍ਹਾ ਜਿਹਾ ਤੁਸੀਂ ਹਿੱਸਾ ਹੈ ਜਿਹੜਾ ਖੁੱਲ੍ਹਾ ਰਹਿਣ ਦੇਣਾ, ਜਿੱਥੋਂ ਕੀੜੀਆਂ ਆਸਾਨੀ ਦੇ ਨਾਲ ਉਸ ਸ਼ੱਕਰ ਨੂੰ, ਬੂਰਾ ਜਿਹੜਾ ਤੁਸੀਂ ਨਾਰੀਅਲ ਦੇ ਵਿੱਚ ਭਰਿਆ ਹੋਵੇਗਾ, ਉਹਨਾਂ ਨੂੰ ਆਸਾਨੀ ਦੇ ਨਾਲ ਖਾ ਸਕਣ। ਤੇ ਇਸੇ ਤਰ੍ਹਾਂ ਸਾਧ ਸੰਗਤ ਜੀ ਜਿਵੇਂ ਜਿਵੇਂ ਉਹ ਕੀੜੀਆਂ ਉੱਥੋਂ ਬੂਰਾ ਸ਼ੱਕਰ ਖਾਣਗੀਆਂ, ਉਸ ਦੇ ਨਾਲ ਤੁਹਾਡੀ ਜ਼ਿੰਦਗੀ ਦੀਆਂ ਜਿੰਨੀਆਂ ਵੀ ਮੁਸ਼ਕਲਾਂ ਪ੍ਰੋਬਲਮ ਹੋਣਗੀਆਂ ਉਹ ਦੂਰ ਹੋ ਜਾਣਗੀਆਂ। ਤੁਹਾਡੇ ਜਿੰਨੇ ਵੀ ਗ੍ਰਹਿ ਦੋਸ਼ ਤੇ ਵਾਸਤੂ ਦੋਸ਼ ਹੋਣਗੇ ਉਹ ਸਾਰੇ ਹੀ ਦੂਰ ਹੋ ਜਾਣਗੇ। ਜਦੋਂ ਤੁਸੀਂ ਸਾਧ ਸੰਗਤ ਜੀ ਇਸ ਉਪਾਅ ਨੂੰ ਕਰੋਗੇ ਤਾਂ ਮਹਾਦੇਵ ਜੀ ਬਹੁਤ ਪ੍ਰਸੰਨ ਹੋਣਗੇ, ਕਿਉਂਕਿ ਉਹ ਜੀਵ ਜੰਤੂ ਤੇ ਪਸ਼ੂ ਪੰਛੀਆਂ ਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਨੇ। ਤੇ ਇਸ ਉਪਾਅ ਨੂੰ ਕਰਨ ਦੇ ਨਾਲ ਸਾਨੂੰ ਇਸ ਤਰ੍ਹਾਂ ਫਾਇਦਾ ਹੋਵੇਗਾ ਕਿ ਮਹਾਦੇਵ ਸਾਡੇ ਇਸ ਉਪਾਅ ਦੇ ਨਾਲ ਪ੍ਰਸੰਨ ਹੋਣਗੇ ਕਿ ਇਹੀ ਮੇਰਾ ਭਗਤ ਪਸ਼ੂ ਪੰਛੀਆਂ ਤੇ ਜੀਵ ਜੰਤੂਆਂ ਨੂੰ ਬਹੁਤ ਜ਼ਿਆਦਾ ਪਿਆਰ ਕਰਦਾ ਹੈ, ਜਿਸ ਕਰਕੇ ਉਹ ਸਾਡਾ ਵਾਲ ਵੀ ਵਿੰਗਾ ਨਹੀਂ ਹੋਣ ਦਿੰਦੇ। ਤੇ ਸਾਧ ਸੰਗਤ ਜੀ ਉਸ ਵਿਅਕਤੀ ਨੂੰ ਮਹਾਦੇਵ ਦੀ ਸਿੱਧੀ ਸਿੱਧੀ ਕਿਰਪਾ ਹੋ ਜਾਂਦੀ ਹੈ ਜੋ ਮਨੁੱਖ ਇਸ ਸੁੱਕੇ ਨਾਰੀਅਲ ਦਾ ਉਪਾਅ ਵਿਸ਼ਵਾਸ ਤੇ ਭਾਵਨਾ ਦੇ ਨਾਲ ਕਰ ਲੈਂਦਾ ਹੈ। ਇਸੇ ਤਰ੍ਹਾਂ ਸਾਧ ਸੰਗਤ ਜੀ ਜਦੋਂ ਵੀ ਕੋਈ ਵਿਅਕਤੀ ਸੱਚੇ ਮਨ ਦੇ ਨਾਲ ਮਹਾਦੇਵ ਦੀ ਕੋਈ ਅਰਚਨਾ, ਪੂਜਾ ਪਾਠ ਪੂਜਾ ਕਰ ਲਵੇ ਤਾਂ ਉਹਨਾਂ ਦੀ ਹਰ ਇੱਕ ਵਿਸ਼ ਪੂਰੀ ਹੋ ਜਾਂਦੀ ਏ। ਜਿੰਨੀਆਂ ਵੀ ਮੁਸ਼ਕਲਾਂ ਪ੍ਰੋਬਲਮ ਨੇ ਉਹ ਸਾਰੀਆਂ ਹੀ ਦੂਰ ਹੋ ਜਾਂਦੀਆਂ ਨੇ। ਫਿਰ ਉਹਨਾਂ ਨੂੰ ਕਦੇ ਵੀ ਡਰਨ ਦੀ ਤੇ ਜ਼ਿੰਦਗੀ ਦੇ ਵਿੱਚ ਪਰੇਸ਼ਾਨ ਹੋਣ ਦੀ ਜ਼ਰੂਰਤ ਨਹੀਂ ਰਹਿੰਦੀ। ਸੋ ਸਾਧ ਸੰਗਤ ਜੀ ਇਹ ਸੀ ਸਾਡੀ ਅੱਜ ਦੀ ਇੱਕ ਛੋਟੀ ਜਿਹੀ ਵੀਡੀਓ ਤੇ ਨਾਰੀਅਲ ਦਾ ਇੱਕ ਛੋਟਾ ਜਿਹਾ ਉਪਾਅ ਜੋ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਨਾਲ ਸਾਂਝਾ ਕੀਤਾ ਹੈ। ਜੇਕਰ ਤੁਸੀਂ ਇਸ ਉਪਾਅ ਨੂੰ ਕਰ ਲਓਗੇ ਤਾਂ ਤੁਹਾਡੇ ਤੇ ਮਹਾਦੇਵ ਦੀ ਬੇਅੰਤ ਅਪਾਰ ਕਿਰਪਾ ਹੋਵੇਗੀ ਤੇ ਤੁਹਾਡੇ ਸਾਰੇ ਦੁੱਖ ਤਕਲੀਫ ਦੂਰ ਹੋਣਗੇ ਤੇ ਤੁਹਾਡੀਆਂ ਸਾਰੀਆਂ ਮਨੋਕਾਮਨਾ ਅਰਦਾਸਾਂ ਪੂਰੀਆਂ ਹੋਣਗੀਆਂ। ਜੇਕਰ ਸਾਧ ਸੰਗਤ ਜੀ ਤੁਸੀਂ ਹਰ ਇੱਕ ਉਪਾਅ ਨੂੰ ਵਿਸ਼ਵਾਸ ਦੇ ਨਾਲ ਕਰੋਗੇ ਤਾਂ ਉਸ ਦਾ ਤੁਹਾਨੂੰ ਫਾਇਦਾ ਬਹੁਤ ਜਲਦੀ ਹੋਵੇਗਾ ਤੇ ਇਸ ਉਪਾਅ ਦਾ ਤੁਹਾਨੂੰ ਰਿਜ਼ਲਟ ਚੌਵੀ ਘੰਟਿਆਂ ਦੇ ਵਿੱਚ ਹੀ ਮਿਲਣਾ ਸ਼ੁਰੂ ਹੋ ਜਾਵੇਗਾ। ਸੋ ਸਾਧ ਸੰਗਤ ਜੀ ਸਾਡੀਆਂ ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ। ਤੁਹਾਡੇ ਸ਼ੇਅਰ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾਉਣਾ।
ਸੋ ਇਸ ਤਰ੍ਹਾਂ ਦੀਆਂ ਵੀਡੀਓ ਨੂੰ ਦੇਖਣ ਦੇ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ। ਤੁਹਾਡਾ ਸਾਰੇ ਹੀ ਭੈਣ ਭਰਾਵਾਂ ਦਾ ਸਾਡੀਆਂ ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ।